ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਥੀਆਂ ਦੇ ਵੱਲੋਂ ਭੁੱਖ ਹੜਤਾਲ ਜਾਰੀ ਹੈ ਤੇ ਦੂਜੇ ਪਾਸੇ ਪਰਿਵਾਰ ਨੇ ਵੀ ਅੰਮ੍ਰਿਤਸਰ ਦੇ ਵਿੱਚ ਰੋਸ ਪ੍ਰਗਟਾ ਰਹੇ ਨੇ ਤੇ ਜਿਸ ਤੋਂ ਬਾਅਦ ਭੁੱਖ ਹੜਤਾਲ ਵੀ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ ਅਤੇ ਇੱਕ ਵੱਡੀ ਮੰਗ ਹੈ ਜਿਹੜੀ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਦਮਦਮੀ ਟਕਸਾਲ ਦੇ ਮੁਖੀ ਰਾਮ ਸਿੰਘ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪਲਟਵਾਰ ਪੰਜਾਬ ਸਰਕਾਰ ਤੇ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਕਾਫੀ ਦਿਨ ਹੋ ਗਏ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਭੁੱਖ ਹੜਤਾਲ ਜਾਰੀ ਹੈ, ਪਰ ਹਜੇ ਤੱਕ ਕੋਈ ਵੀ ਸਰਕਾਰ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਹਜੇ ਤੱਕ ਜਿਹੜੀ ਚੁੱਪ ਵੱਟੀ ਹੋਈ ਹੈ ਤੇ ਨਾ ਹੀ ਇਸ ਮਾਮਲੇ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ ਤੇ ਪਲਟਵਾਰ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਤੇ ਹੋਇਆ ਹੈ। ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਜੇਕਰ ਕੁਝ ਵੀ ਹੁੰਦਾ ਹੈ ਜਾਂ ਸਿਹਤ ਵਿਗੜਨ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਕੁਝ ਵੀ ਜਾਨੀ ਨੁਕਸਾਨ ਹੁੰਦਾ ਤਾਂ ਇਸ ਦੀ ਸਿੱਧੇ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਦਮਦਮੀ ਟਕਸਾਲ ਦੇ ਮੁਖੀ ਦਾ ਹੋਰ ਕੀ ਕਹਿਣਾ।
ਅਸੀਂ ਤਾਂ ਛੋਟੇ ਹੁੰਦੇ ਬਚਪਨ ਤੋਂ ਹੀ ਵੇਖ ਰਹੇ ਹਾਂ ਜੋ ਸਰਕਾਰਾਂ ਕਰਦੀਆਂ ਨੇ ਤੇ 30 30 32 32 ਸਾਲ ਤੋਂ ਸਾਡੇ ਪੁਰਾਣੇ ਸਿੰਘ ਜਿਹੜੇ ਫੜੇ ਉਹ ਨਹੀਂ ਛੱਡੇ ਜਾ ਰਹੇ। ਹੁਣ ਜਿਹੜੇ ਮੌਜੂਦਾ ਸਮੇਂ ਪਿਛਲੇ ਸਾਲ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਅੰਮ੍ਰਿਤ ਦੀ ਇੱਕ ਲਹਿਰ ਚਲਾਈ ਸੀ ਤੇ ਨਸ਼ਿਆਂ ਤੋਂ ਮੁਕਤ ਕਰ ਰਿਹਾ ਸੀ ਜਵਾਨੀ ਨੂੰ, ਲੋਕ ਲਾਮਬੰਦ ਹੋ ਰਹੇ ਸੀ, ਲੇਕਿਨ ਸਰਕਾਰਾਂ ਨੂੰ ਇਹ ਕੰਮ ਚੰਗਾ ਨਹੀਂ ਲੱਗਦਾ ਤੇ ਉਹਨਾਂ ਵੀਰਾਂ ਨੂੰ 10 ਸਾਡੇ ਬੱਚੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਸਮੇਤ ਵੇਖੋ ਡਿਬਰੂਗੜ੍ਹ ਅਸਾਮ ਏਡੀ ਦੂਰ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਹੋਇਆ। ਕਦੇ ਖਾਣੇ ਵਿੱਚ ਗਲਤ ਚੀਜ਼ਾਂ ਪਾਈਆਂ ਜਾਂਦੀਆਂ ਤਾਂ ਉਹਨਾਂ ਨੂੰ ਭੁੱਖ ਹੜਤਾਲ ਕਰਨੀ ਪੈਂਦੀ ਹੈ। ਹੁਣ ਵੇਖੋ ਉੱਥੇ ਅੰਦਰ ਉਹਨਾਂ ਦੇ ਕੈਮਰੇ ਲਾ ਤੇ ਉਹ ਫੜਿਆ ਗਿਆ ਜੀ, ਆਹ ਫੜਿਆ ਗਿਆ ਜੀ, ਉਹ ਕਿੱਥੋਂ ਆਉਂਦਾ? ਉਹ ਤਾਂ ਸਰਕਾਰਾਂ ਆਪ ਹੀ ਇਹੋ ਜਿਹੇ ਕਰਤੂਤਾਂ ਕਰਦੀਆਂ ਨੇ। ਤੇ ਮੈਂ ਸਮਝਦਾ ਵੀ ਉਹਨਾਂ ਬੱਚਿਆਂ ਨੂੰ ਤੇ ਬਹੁਤ ਵੱਡਾ ਨਜਾਇਜ਼ ਤਸ਼ੱਦਦ ਆ, ਸਾਲ ਤੋਂ ਵਿਚਾਰੇ ਚੱਲ ਰਹੇ ਨੇ। ਹੁਣ NSA ਜਿਹੜੀ ਅਗਲੇ ਮਹੀਨੇ ਖਤਮ ਹੋਣੀ ਸੀ ਤੇ ਸਰਕਾਰ ਮਨਸੂਬੇ ਇਹੋ ਜਿਹੇ ਘੜ ਰਹੀ ਹੈ ਕਿ ਉਹਨਾਂ ਦੇ ਦੂਸ਼ਣਬਾਜ਼ੀ ਕਰਕੇ ਉਹਨਾਂ ਨੂੰ ਡਿਬਰੂਗੜ੍ਹ ਅਸਾਮ ਜੇਲ੍ਹ 'ਚ ਰੱਖਿਆ ਜਾਵੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਧੱਕਾ ਬੰਦ ਕਰੋ, ਉਹਨਾਂ ਸਾਡੇ ਬੱਚਿਆਂ ਨੂੰ ਪੰਜਾਬ ਦੀ ਜੇਲ੍ਹ 'ਚ ਲਿਆਓ। ਪਹਿਲੀ ਗੱਲ ਤਾਂ ਉਹਨੂੰ ਰਿਹਾ ਕਰਨਾ ਚਾਹੀਦਾ, ਕੀ ਦੋਸ਼ ਉਹਨਾਂ ਦਾ, ਤੇ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕੀਤਾ ਜਾਵੇ।
ਜੀ। ਪਰਿਵਾਰ ਵੱਲੋਂ ਵੀ ਜੀ ਹੁਣ ਭੁੱਖ ਹੜਤਾਲ ਤੇ ਬੈਠੇ ਗਿਆ, ਕੀ ਲੱਗਦਾ ਕਿ ਇਸ ਤਰ੍ਹਾਂ ਦੀ ਜ਼ਰੂਰਤ ਪੈਣੀ ਨਹੀਂ ਚਾਹੀਦੀ ਸੀ ਸਰਕਾਰਾਂ ਵੱਲੋਂ ਜੇ ਕੋਈ ਸਹੀ ਕਦਮ ਚੁੱਕੇ ਜਾਂਦੇ?
ਵੇਖੋ ਪਰਿਵਾਰ ਕੀ ਕਰਨ ਹੁਣ, ਮਾਪੇ ਕੀ ਦੁਖੀ ਹੋ ਕੇ ਕਰਨ। ਉੱਥੇ ਐਡੀ ਦੂਰ ਜਿਹੜਾ ਜਾਣਾ ਹੈ ਕਾਲੇ ਪਾਣੀ ਵਾਲੀ ਸਜ਼ਾ ਵਾ, ਵੀ ਐਡੀ ਦੂਰ ਮਾਪੇ ਕਿਵੇਂ ਜਾਣ, ਵਿਚਾਰੇ ਗਰੀਬ ਘਰਾਂ ਦੇ ਬੱਚੇ ਨੇ ਤੇ ਹੁਣ ਉੱਥੇ ਜਾਣਾ ਬੜਾ ਮੁਸ਼ਕਲ ਆ। ਬੱਚੇ ਉੱਥੇ ਭੁੱਖ ਹੜਤਾਲ ਰੱਖੀ ਬੈਠੇ ਆ ਤੇ ਸਰਕਾਰ ਜਿਹੜੀ ਉਸ ਗੱਲ ਸਾਡੇ ਦੁੱਖ ਨੂੰ ਸਮਝ ਨਹੀਂ ਰਹੀ ਤੇ ਮਾਪਿਆਂ ਕੋਲ ਹੋਰ ਕੋਈ ਚਾਰਾ ਵੀ ਹੈ ਨਹੀਂ, ਫਿਰ ਉਹ ਫਿਰ ਭੁੱਖ ਹੜਤਾਲ ਰੱਖ ਕੇ ਇੱਥੇ ਬੈਠੇ ਨੇ ਵੀ ਜੇ ਸਾਡੇ ਬੱਚਿਆਂ ਨੇ ਉੱਥੇ ਭੁੱਖੇ ਰਹਿਣਾ ਤੇ ਅਸੀਂ ਰੋਟੀ ਕਿਵੇਂ ਖਾਈਏ।
ਸਰਕਾਰਾਂ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਦੋਂ ਤੁਸੀਂ ਵੀ ਕੋਈ ਮੁਹਿੰਮ ਛੇੜਦੇ ਤੁਹਾਨੂੰ ਵੀ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ, ਕਿਸ ਤਰ੍ਹਾਂ
ਉਹ ਤਾਂ ਵੇਖੋ ਜੇ ਕੋਈ ਅਸੀਂ ਵਹੀਰ ਕਰਦੇ ਹਾਂ ਤਾਂ ਅੰਦਰ ਨਜ਼ਰ ਬੰਦ ਕਰ ਦਿੰਦੇ ਨੇ। ਸਰਕਾਰ ਦਾ, ਪੰਜਾਬ ਸਰਕਾਰ ਦਾ ਖਾਸ ਕਰਕੇ ਭਾਈ ਦਲਜੀਤ ਸਿੰਘ ਨੇ ਕਲਸੀ ਨੇ ਡਿਬਰੂਗੜ੍ਹ ਤੋਂ ਕੱਲ੍ਹ ਆਪਾਂ ਪੜ੍ਹਿਆ ਹੀ ਆ ਫੇਸਬੁੱਕ ਤੇ, ਉਹਨੇ ਆਖਿਆ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਸਾਨੂੰ ਨਹੀਂ ਪੰਜਾਬ 'ਚ ਲਿਆਉਣਾ ਚਾਹੁੰਦੀ। ਉੱਥੋਂ ਦਾ ਜਿਹੜਾ ਸੁਪਰਡੈਂਟ ਆ ਜੇਲ੍ਹ ਦਾ ਉਹ ਤਾਂ ਕਹਿੰਦਾ ਵੀ ਇਹਨਾਂ ਲੋਕਾਂ ਨੂੰ ਪੰਜਾਬ ਲੈ ਜਾਓ, ਇਹਨਾਂ ਦਾ ਇੱਥੇ ਮੌਸਮ ਠੀਕ ਨਹੀਂ, ਇਹਨਾਂ ਵਾਸਤੇ ਇਹ ਬਿਮਾਰ ਨੇ, ਇਹਨਾਂ ਨੂੰ ਪੰਜਾਬ ਸ਼ਿਫਟ ਕੀਤਾ। ਲੇਕਿਨ ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਨਹੀਂ ਅੱਗੋਂ ਲੱਤ ਲਾਉਂਦੀ।
ਨਹੀਂ ਲੱਗਦਾ ਨਹੀਂ ਭਗਵੰਤ ਮਾਨ ਦੋਹਰੀ ਨੀਤੀ ਅਪਣਾ ਰਿਹਾ ਜੀ? ਇੱਕ ਬੰਨੇ ਕਿਸਾਨਾਂ ਦੇ ਨਾਲ ਗੱਲ ਕਰ ਰਹੇ ਨੇ, ਦੂਸਰੇ ਪਾਸੇ ਇਸ ਤਰ੍ਹਾਂ ਦੇ ਆਪਣੇ ਜਵਾਨਾਂ ਦੇ ਨਾਲ।
ਪਹਿਲੀ ਗੱਲ ਤੇ ਆ ਵੀ ਲੋਕਾਂ ਨੂੰ ਬੜੀ ਆਸ ਸੀ ਵੀ ਸ਼ਾਇਦ ਤੀਜੀ ਧਿਰ ਕੋਈ ਆਊਗੀ ਤੇ ਪੰਜਾਬ ਦਾ ਭਲਾ ਕਰੂਗੀ, ਲੇਕਿਨ ਇਹਨੇ ਤਾਂ ਬੁੱਚੜਖਾਨੇ ਪੰਜਾਬ 'ਚ ਬਣਾ ਦਿੱਤਾ। ਇੱਧਰ ਜਵਾਨੀ ਬਰਬਾਦ ਕੀਤੀ ਜਾ ਰਹੀ ਹੈ, ਬਾਰਡਰਾਂ ਤੇ ਜਿਹੜੀਆਂ ਸਾਡੀ ਫਸਲਾਂ ਨੇ ਉਹ ਤਬਾਹ ਕਰਨ ਵਾਸਤੇ ਮਨਸੂਬੇ, ਸਾਡੀ ਕਿਸਾਨੀ ਤਬਾਹ ਕੀਤੀ ਜਾ ਰਹੀ ਹੈ। ਪੁਲਿਸ ਜਿਹੜੀ ਉੱਥੇ ਗਿਆਂ ਨੂੰ ਕੁੱਟਦੀ ਆਈ, ਇੱਥੇ ਵੀ ਲੋਕਾਂ ਨੂੰ ਮਾਰਦੀ ਹੈ। ਇਹਦੀ ਦੂਹਰੀ ਨੀਤੀ ਆ ਤੇ ਮੈਂ ਸਮਝਦਾ ਵੀ ਇਹ ਲੋਕਾਂ ਨੂੰ ਬੜੀ ਆਸ ਸੀ, ਉਹ ਲੋਕਾਂ ਦੀ ਆਸ ਤਾਂ ਗਈ ਆ ਟੁੱਟ, ਪਰ ਇਸ ਵੇਲੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ।
ਪਰਿਵਾਰ ਨਾਲ ਗੱਲਬਾਤ ਹੋਈ ਜੀ? ਪਰਿਵਾਰ ਦੀ ਕੀ, ਪਰਿਵਾਰ ਨਾਲ ਕੋਈ ਗੱਲਬਾਤ?
ਪਰਿਵਾਰ ਤਾਂ ਵਿਚਾਰੇ ਸਾਰੇ ਇੱਥੇ ਬੈਠੇ ਆ ਜੀ, ਦੁਖੀ ਹੋ ਕੇ ਬੈਠੇ ਵਿਚਾਰੇ। ਆਹ ਵੇਖੋ ਬਾਜੇ ਕੇ ਦੇ ਬਜ਼ੁਰਗ ਖਲੋਤੇ ਨੇ ਵਿਚਾਰੇ।
ਸਿੱਖ ਕੌਮ ਨੂੰ ਕੀ, ਸਿੱਖ ਕੌਮ ਨੂੰ ਕੀ ਹੋਰ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਨਜ਼ਦੀਕ ਤੋਂ ਹੀ ਲੋਕ ਇਕੱਠੇ ਨਹੀਂ ਹੋ ਪਾ ਰਹੇ, ਕੀ ਲੱਗਦਾ ਧੜੇਬੰਦੀ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੀਦਾ ਇਸ ਮਾਮਲੇ 'ਚ?
ਵੇਖੋ ਤਾਂ ਅਸੀਂ ਸਾਰੇ ਸਿੱਖਾਂ ਨੂੰ ਬੇਨਤੀ ਕਰਦੇ ਹਾਂ, ਹਮੇਸ਼ਾ ਸਰਕਾਰਾਂ ਜਦੋਂ ਕਿਸੇ ਨੂੰ ਕਮਜ਼ੋਰ ਕਰਦੀਆਂ ਨਾ, ਉਹ ਪਾੜੋ ਤੇ ਰਾਜ ਕਰੋ, ਧੜੇਬਾਜ਼ੀ ਨੂੰ ਪੈਦਾ ਕਰਦੀਆਂ, ਉਹ ਧੜੇਬਾਜ਼ੀ ਕੌਮ ਦਾ ਨੁਕਸਾਨ ਕਰਦੀ ਆ। ਤਾਂ ਅਸੀਂ ਤਾਂ ਹੁਣ ਵੀ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਲਾਮਬੰਦ ਹੋਣਾ ਚਾਹੀਦਾ, ਗਿਲੇ ਸ਼ਿਕਵੇ ਛੇੜਛਾੜ ਛੱਡ ਕੇ ਉਹਨਾਂ ਨੌਜਵਾਨ ਬੱਚਿਆਂ ਦੀ ਰਿਹਾਈ ਵਾਸਤੇ ਸਾਨੂੰ ਇਕੱਠੇ ਹੋਣਾ।